ਅੱਜ Canada ਦੇ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਭ ਤੋਂ ਵੱਡਾ ਸਵਾਲ ਹੈ, Canada ਨਵੇਂ Rules ਦੇ ਨਾਲ ਅਪਲਾਈ ਕਰਨਾ ਕਿਹਨਾਂ ਵਾਸਤੇ ਸੌਖਾ ਹੋਇਆ ਤੇ ਕਿਹਨਾਂ ਵਾਸਤੇ
ਜੋ ਨਵੇਂ Rules ਆਏ ਆ, ਜੋ ਉਹਨਾਂ ਨੇ ਫਿਲਟਰ ਕਰ ਦਿੱਤਾ ਪ੍ਰੋਸੈਸ, ਡੈਫੀਨਿਟਲੀ ਓਵਰਆਲ ਦੇਖੀਏ ਤਾਂ ਸਾਰੇ ਬੱਚਿਆਂ ਨੂੰ ਕਿਤੇ ਨਾ ਕਿਤੇ ਟਰਬਲ ਆਈ। ਸਪਾਊਸ ਜਾਣਾ ਹੁੰਦਾ ਸੀ, ਉਹਨਾਂ ਨੂੰ ਤਕਰੀਬਨ ਸਪਾਊਸ ਨੂੰ ਛੇ ਛੇ ਮਹੀਨੇ ਰੁਕਣਾ ਪੈਂਦਾ। ਸਿਰਫ ਓਵਰਆਲ ਛੇ ਬੈਂਡ ਚਾਹੀਦੇ ਆ।
ਬਹੁਤ ਬਹੁਤ ਸਵਾਗਤ ਹੈ ਸਟੂਡੈਂਟਸ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ Canada ਦੇ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਸਾਰੀਆਂ ਚੀਜ਼ਾਂ Canada ਦੀਆਂ ਜਿਹੜੀਆਂ ਹਜੇ ਵੀ ਕਲੈਰਿਟੀ ਨਹੀਂ ਹੋਈ ਜਿਨ੍ਹਾਂ ਬਾਰੇ, ਉਹ ਡਿਸਕਸ ਕਰਾਂਗੇ, ਉਹਨਾਂ ਤੇ ਕਲੈਰਿਟੀ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਵੱਡਾ ਸਵਾਲ ਹੈ, Canada ਨਵੇਂ Rules ਦੇ ਨਾਲ ਅਪਲਾਈ ਕਰਨਾ ਕਿਹਨਾਂ ਵਾਸਤੇ ਸੌਖਾ ਹੋਇਆ ਤੇ ਕਿਹਨਾਂ ਵਾਸਤੇ ਔਖਾ ਹੋਇਆ? ਅੱਜ ਦੇ ਸਾਡੇ ਗੈਸਟ ਨੇ ਬ੍ਰੌਡਵੇ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕੰਵਰ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ ਸਭ ਤੋਂ ਪਹਿਲਾਂ ਇਸੇ ਸਵਾਲ ਤੇ ਗੱਲ ਕਰਦੇ ਹਾਂ, ਨਵੇਂ Rules ਤੋਂ ਬਾਅਦ Canada ਅਪਲਾਈ ਕਰਨਾ ਕਿਹਦੇ ਵਾਸਤੇ ਸੌਖਾ ਹੋਇਆ, ਕਿਹਦੇ ਵਾਸਤੇ ਔਖਾ?
ਦੇਖੋ, Canada ਦੇ ਜੋ ਨਵੇਂ Rules ਆਏ ਆ, ਜੋ ਉਹਨਾਂ ਨੇ ਫਿਲਟਰ ਕਰ ਦਿੱਤਾ ਪ੍ਰੋਸੈਸ, ਡੈਫੀਨਿਟਲੀ ਓਵਰਆਲ ਦੇਖੀਏ ਤਾਂ ਸਾਰੇ ਬੱਚਿਆਂ ਨੂੰ ਕਿਤੇ ਨਾ ਕਿਤੇ ਟਰਬਲ ਆਈ ਹੈ। ਇਸ ਵਾਰ ਨੰਬਰ ਆਫ ਵੀਜ਼ੇ ਟੋਟਲ ਘੱਟ ਰਹਿਣੇ ਆ, ਨੰਬਰ ਆਫ ਐਪਲੀਕੇਸ਼ਨ ਵੱਧ ਲੱਗਣੀ ਔਖੀ ਹੋ ਜਾਣੀ ਆ। ਸੋ ਕਿਤੇ ਨਾ ਕਿਤੇ ਜਿਹੜੀ ਭੀੜ ਹੈ ਉਹ ਜ਼ਿਆਦਾ ਵਧਣੀ ਆ Colleges ਦੇ ਵਿੱਚ, ਐਡਮਿਸ਼ਨਸ ਨੂੰ ਲੈ ਕੇ, ਕੋਰਸਿਸ ਨੂੰ ਲੈ ਕੇ। ਬਟ ਇਹ ਜਿਹੜੇ Rules ਹੈ, ਪਲੱਸ ਟੂ ਵਾਲੇ ਬੱਚੇ ਔਰ ਗ੍ਰੈਜੂਏਸ਼ਨ ਵਾਲੇ ਬੱਚੇ, ਮੈਂ ਦੋ ਹਿੱਸਿਆਂ 'ਚ ਵੰਡੂੰਗਾ ਔਰ ਉਹਦੇ 'ਚ ਸਭ ਤੋਂ ਜ਼ਿਆਦਾ ਫਾਇਦਾ ਹੋਇਆ ਵਾ ਗ੍ਰੈਜੂਏਸ਼ਨ ਵਾਲਿਆਂ ਨੂੰ, ਕਿਉਂਕਿ ਗ੍ਰੈਜੂਏਸ਼ਨ ਵਾਲੇ ਪਹਿਲਾਂ ਦੋ ਸਾਲ ਦਾ ਡਿਪਲੋਮਾ ਕਰਦੇ ਹੁੰਦੇ ਸੀ ਜਾ ਕੇ, ਪੀਜੀ ਡਿਪਲੋਮਾ ਨਾਰਮਲੀ ਇੱਕ ਸਾਲ ਦਾ ਇੱਥੋਂ ਲੈਂਦੇ ਸੀ, ਫਿਰ ਇੱਕ ਸਾਲ ਦਾ ਐਕਸਟੈਂਡ ਕਰਦੇ ਸੀ, ਫਿਰ ਦੋ ਸਾਲ ਦਾ Work Permit ਅਪਲਾਈ ਕਰਦੇ ਸੀ। ਔਰ ਜਿਨ੍ਹਾਂ ਨੇ ਸਪਾਊਸ ਜਾਣਾ ਹੁੰਦਾ ਸੀ, ਉਹਨਾਂ ਨੂੰ ਤਕਰੀਬਨ ਸਪਾਊਸ ਨੂੰ ਛੇ ਛੇ ਮਹੀਨੇ ਰੁਕਣਾ ਪੈਂਦਾ ਸੀ। ਬਟ ਨਵੇਂ ਸਿਸਟਮ ਦੇ ਵਿੱਚ ਹੁਣ ਜਿਹੜਾ ਗ੍ਰੈਜੂਏਟ ਬੱਚਾ ਹੈ, ਉਹ ਸਿੱਧਾ ਮਾਸਟਰਸ ਲਈ ਜਾ ਸਕਦਾ ਔਰ ਉਹਨੂੰ ਆਈਲੈਟਸ ਦਾ ਸਿਰਫ ਓਵਰਆਲ ਛੇ ਬੈਂਡ ਚਾਹੀਦੇ ਆ, ਨਾ ਛੇ ਈਚ ਚਾਹੀਦੇ ਆ, ਨਾ ਛੇ ਪੁਆਇੰਟ ਪੰਜ ਓਵਰਆਲ ਚਾਹੀਦੇ ਆ, ਸਿਰਫ ਛੇ ਓਵਰਆਲ ਚਾਹੀਦੇ ਆ। ਉਹ ਮਾਸਟਰਸ 'ਚ ਜਾ ਸਕਦਾ, ਆਪਣੀ ਪੜ੍ਹਾਈ ਨੂੰ ਫਾਸਟ ਟਰੈਕ ਰੂਟ ਨਾਲ ਸਵਾ ਸਾਲ ਦੇ ਵਿੱਚ ਖਤਮ ਕਰ ਸਕਦਾ ਹੈ ਔਰ ਪਲੱਸ ਆਪਣੀ ਐਪਲੀਕੇਸ਼ਨ ਸਪਾਊਸ ਦੇ ਨਾਲ ਲਾ ਸਕਦਾ ਔਰ ਇਕੱਠੇ ਹੀ ਰਿਜ਼ਲਟ ਆਏਗਾ। ਸੋ ਆ ਜਿਹੜਾ ਸਭ ਤੋਂ ਵੱਡਾ ਬੈਨੀਫਿਟ ਹੈ, ਇਹ ਗ੍ਰੈਜੂਏਟ ਵਾਲੇ ਸਟੂਡੈਂਟਸ ਨੂੰ ਇਸ ਕੇਸ 'ਚ ਹੋਇਆ।
ਮਤਲਬ ਇਹਨਾਂ ਨੂੰ ਨਵੇਂ Rules ਦਾ ਫਾਇਦਾ ਹੋਇਆ, ਨੁਕਸਾਨ ਕਿਹਨੂੰ ਹੋਇਆ?
ਦੇਖੋ, ਨੁਕਸਾਨ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਜੀ, ਉਹ ਓਵਰਆਲ ਸਾਰਿਆਂ ਨੂੰ ਆ। ਨੁਕਸਾਨ ਸਿਰਫ ਇੰਨਾ ਆ ਕਿ ਜਿੱਦਾਂ ਹੁਣ ਪਹਿਲਾਂ ਆਪਾਂ ਐਪਲੀਕੇਸ਼ਨਾਂ ਬੱਚਾ ਕਿਸੇ ਵੀ ਏਜੰਟ ਕੋਲੋਂ ਵੀ ਲਵਾ ਲੈਂਦਾ ਸੀ ਲੋਕਲ, ਕਿਸੇ ਵੀ ਕਾਲਜ 'ਚ ਅੱਖਾਂ ਬੰਦ ਕਰਕੇ ਲਵਾ ਲੈਂਦਾ ਸੀ, ਉਹ ਵੀਜ਼ਾ ਲੈ ਲੈਂਦਾ ਸੀ। ਬਟ ਹੁਣ ਇਸ ਵਾਰੀ ਸਿਲਸਿਲਾ ਇਦਾਂ ਨਹੀਂ ਚੱਲਣਾ। ਹੁਣ ਡਿਪੈਂਡ ਕਰੂਗਾ ਕਿਹੜੇ ਕਾਲਜ ਕੋਲ ਕਿੰਨੀਆਂ ਸੀਟਾਂ ਦਾ ਕੋਟਾ ਆ। ਹੋ ਸਕਦਾ ਇੱਕ Time ਤੇ ਬੱਚੇ ਨੂੰ Offer Letter ਇੱਕ ਤੋਂ ਵੱਧ ਕਾਲਜਾਂ 'ਚ ਅਪਲਾਈ ਕਰਨੀ ਪਵੇ, ਕਿਉਂਕਿ ਅਗਰ ਆਪਾਂ ਇੱਕੋ ਕਾਲਜ ਦੇ ਭਰੋਸੇ ਤੇ ਰਵਾਂਗੇ ਤਾਂ ਹੋ ਸਕਦਾ ਜੀ ਉੱਥੋਂ ਕੱਲ ਨੂੰ ਸੀਟ ਨਾ ਮਿਲੇ, ਆਪਣਾ ਇਨਟੇਕ ਅੱਗੇ ਚੱਲ ਜੇ। ਹੋ ਸਕਦਾ ਇੱਕ ਤੋਂ ਵੱਧ Offer ਲੈਟਰਾਂ ਅਪਲਾਈ ਕਰਨੀਆਂ ਪੈਣ।
ਦੂਸਰੀ ਚੀਜ਼, ਜਿਹੜੇ ਵੀਕ ਪ੍ਰੋਫਾਈਲ ਨੇ, ਜਿਹੜੇ Private ਕਾਲਜਾਂ 'ਚ ਜਾਂਦੇ ਆ ਬੱਚੇ, ਉਹਨਾਂ ਨੂੰ ਕਿਤੇ ਨਾ ਕਿਤੇ ਮੁਸ਼ਕਲ ਜ਼ਰੂਰ ਆਉਣੀ ਹੈ, ਕਿਉਂਕਿ ਜਿਹੜੇ ਹੁਣ ਕਾਲਜਾਂ ਕੋਲ ਰਹਿ ਗਿਆ ਸਿਸਟਮ, ਜਿਨ੍ਹਾਂ ਕੋਲ ਸੀਟਾਂ ਆਈਆਂ ਨੇ, ਉਹ ਸਾਰੇ ਦੇ ਸਾਰੇ ਮੋਸਟਲੀ ਗਵਰਨਮੈਂਟ ਫੰਡਡ Colleges ਜਾਂ ਫਿਰ ਉਹ ਯੂਨੀਵਰਸਿਟੀਆਂ ਨੇ, ਔਰ ਇਹਨਾਂ ਦਾ ਪੈਰਾਮੀਟਰ ਰਿਕਰੂਟਮੈਂਟ ਦਾ ਥੋੜਾ ਜਿਹਾ Private ਕਾਲਜਾਂ ਨਾਲੋਂ ਜਾਂ ਆਪਾਂ ਕਹਿ ਲਈਏ ਵੀ ਜਿਹੜੇ ਪੀ ਟ੍ਰਿਪਲ ਪੀ Colleges ਹੁੰਦੇ ਸੀ, ਉਹਨਾਂ ਨਾਲੋਂ ਥੋੜਾ ਜਿਹਾ ਸਖਤ ਰਹਿਣ ਵਾਲਾ ਰਵੱਈਆ ਹੈ। ਸੋ ਇਹ ਇੱਕ ਪਰੇਸ਼ਾਨੀ ਆਉਣੀ ਹੈ। ਇਹਦੇ ਲਈ ਹੱਲ ਇੱਕ ਹੀ ਹੈ ਕਿ Time ਨਾਲ ਆਪਣੀ ਐਪਲੀਕੇਸ਼ਨ ਲਾਓ ਔਰ ਸਹੀ ਕੰਸਲਟੈਂਟ ਤੋਂ ਲਾਓ।
ਸੋ ਪ੍ਰੈਜ਼ੈਂਟਲੀ ਪ੍ਰੈਜ਼ੈਂਟਲੀ ਕਿਹੜੇ ਕਿਹੜੇ ਇਨਟੇਕ ਚ ਅਪਲਾਈ ਕਰ ਸਕਦੇ?
ਕੰਸਲਟੈਂਟ ਦਾ ਰੋਲ ਬਹੁਤ ਵੱਡਾ ਹੋਣਾ। ਦੇਖੋ, ਪ੍ਰੈਜ਼ੈਂਟ ਅਗਰ ਆਪਾਂ ਗੱਲ ਕਰੀਏ ਤੇ ਇਸ Time ਮੇ ਇਨਟੇਕ ਦੀ ਰਿਕਰੂਟਮੈਂਟ ਚੱਲ ਸਕਦੀ ਹੈ। ਜਿਹੜਾ ਬੱਚਾ ਜਲਦੀ ਆਪਣੀ ਐਪਲੀਕੇਸ਼ਨ ਨੂੰ ਤੋਰੇਗਾ, ਉਹ ਮੇ ਲਈ ਲਾ ਸਕਦਾ, ਕਿਉਂਕਿ ਰਿਜ਼ਲਟ ਦਾ ਜਿਹੜਾ ਟਰਨ ਆਊਟ Time ਹੈ, ਉਹ ਪੰਦਰਾਂ ਕੁ ਦਿਨ ਹੈ। ਸੋ ਪੰਦਰਾਂ ਦਿਨ ਅਗਰ ਮੈਂ ਮਈ ਦੇ ਛੱਡਦਾ, ਕਿਉਂਕਿ ਬਹੁਤੀਆਂ ਕਲਾਸਾਂ ਐਂਡ ਮਈ ਚ ਸਟਾਰਟ ਹੋਣੀਆਂ, ਸੋ ਉਸ ਤੋਂ ਪਹਿਲਾਂ ਪਹਿਲਾਂ ਆਪਣੇ ਕੋਲ ਡੇਢ ਮਹੀਨਾ ਹੈ, ਜਿਹਦੇ ਵਿੱਚ ਆਪਾਂ Offer Letter, attestation Letter, L O A, ਤਿੰਨ ਡਾਕੂਮੈਂਟ ਹਾਸਲ ਕਰਨੇ ਔਰ ਆਪਾਂ ਫਾਈਲ ਲਾ ਸਕਦੇ ਹਾਂ। ਸੋ ਕਿਊਬੈਕ ਨੂੰ ਛੱਡ ਕੇ ਮੇ ਇਨਟੇਕ ਬਾਕੀ ਜਗ੍ਹਾ ਤੇ ਪੋਸੀਬਲ ਹੈ ਔਰ ਸਾਰੀ ਜਗ੍ਹਾ ਤੇ ਸੈਪਟੈਂਬਰ ਇਨਟੇਕ ਪੋਸੀਬਲ ਹੈ।
ਸੋ ਲਾਸਟ ਸਵਾਲ, ਕਿਹੜੇ ਕਾਲਜ ਨੂੰ, ਕਿਹੜੀ University ਨੂੰ ਕਿੰਨੀਆਂ ਸੀਟਾਂ ਮਿਲੀਆਂ, ਕੀ ਇਹ ਪਤਾ ਲੱਗੂ ਕਿਸੇ ਸਟੇਜ ਤੇ ਦੱਸਣਗੇ?
ਦੇਖੋ, ਹਰ ਕਾਲਜ, ਹਰ University ਨੂੰ ਇੱਕ ਕੋਟਾ ਅਲੋਟ ਹੋਇਆ, that is very much clear. Har province ਨੂੰ ਇੱਕ ਕੋਟਾ ਅਲੋਟ ਹੋਇਆ, ਫਿਰ ਉਹਨੇ ਉਹ ਕੋਟਾ ਆਪਣੇ Colleges ਨੂੰ ਦਿੱਤਾ, ਉਹਨਾਂ ਨੂੰ ਇੱਕ ਪੋਰਟਲ ਦਿੱਤਾ, ਉਹ ਪੋਰਟਲ ਦੇ ਥਰੂ ਉਹ ਉਹਨਾਂ ਦੀਆਂ ਅਟੈਸਟੇਸ਼ਨ ਲੈਟਰਾਂ ਪ੍ਰੋਵਾਈਡ ਕਰ ਸਕਦੇ ਆ। ਹੁਣ ਇਹ Colleges ਦੇ ਉੱਤੇ ਡਿਪੈਂਡ ਕਰਦਾ ਹੈ ਕਿ ਕਿਹੜਾ ਕਾਲਜ ਉਹਨਾਂ ਚੋਂ ਆਪਣੀਆਂ ਫਿਗਰਸ ਨੂੰ ਆਊਟ ਕਰਦਾ ਹੈ ਔਰ ਕਿਹੜਾ ਫਿਗਰ ਚੋਂ ਨਹੀਂ ਆਊਟ ਕਰਦਾ, ਕਿਉਂਕਿ ਬਿਜ਼ਨਸ ਦਾ ਮੈਥ ਆ ਕਹਿੰਦਾ ਹੈ ਕਿ ਬਹੁਤੇ ਜਾਣੇ ਆਪਣੀਆਂ ਫਿਗਰਸ ਨੂੰ ਆਊਟ ਨਹੀਂ ਕਰਨਗੇ, ਕਿਉਂਕਿ ਉਹ ਆਉਂਦੀਆਂ ਹੋਈਆਂ ਐਪਲੀਕੇਸ਼ਨਸ ਨੂੰ ਰੋਕਣਾ ਨਹੀਂ ਚਾਹਣਗੇ, ਭਾਵੇਂ ਡੈਫਰ ਹੋ ਜਾਣ, ਕਿਉਂਕਿ ਉਹਨਾਂ ਦਾ ਫਾਇਦਾ ਇਹੀ ਹੈ ਕਿ ਬੱਚਾ ਉਹਨਾਂ ਦੇ ਕੋਲ ਆਵੇ। ਬਟ ਅਗਰ ਉਹ ਫਿਗਰ ਆਊਟ ਕਰਦੇ ਆ ਤਾਂ ਡੈਫੀਨਿਟਲੀ ਫਿਰ ਐਪਲੀਕੇਸ਼ਨ ਤਾਂ ਵੀ ਇੰਨੀ ਜ਼ਿਆਦਾ ਆ ਕਿ ਬਹੁਤ ਸਾਰੇ ਜਗ੍ਹਾ ਤੇ ਬੱਚਿਆਂ ਨੂੰ ਸੀਟਾਂ ਲੱਭਣ 'ਚ ਮੁਸ਼ਕਲ ਆਉਣੀ ਹੈ। ਸੋ ਇੱਕ Time ਤੇ ਦੋ ਦੋ ਤਿੰਨ ਤਿੰਨ ਕਾਲਜਾਂ 'ਚ ਵੀ ਅਪਲਾਈ ਕਰਨ ਦੀ ਨੌਬਤ ਆ ਸਕਦੀ ਹੈ। ਇਹਦੀ ਕਲੈਰਿਟੀ ਹਜੇ ਮਈ ਜਾਂ ਅਪ੍ਰੈਲ 'ਚ ਜਾ ਕੇ ਹੋਣੀ। ਜਿਹੜਾ ਮੇ ਇਨਟੇਕ ਆ, ਉਹ ਕਾਫੀ ਹੱਦ ਤੱਕ ਸੇਫ ਰਹੂਗਾ ਇਸ ਲੜਾਈ ਤੋਂ, ਕਿਉਂਕਿ ਜਿਹੜੇ ਨਵਾਂ ਬੈਚ ਆ, ਉਹਦੇ ਹਜੇ ਰਿਜ਼ਲਟ ਉਹਨਾਂ ਦੇ ਹੱਥ 'ਚ ਨਹੀਂ ਆਏ, ਹਜੇ ਬੱਚੇ ਪੇਪਰ ਦੇ ਰਹੇ ਆ। ਸੋ ਜਿਹੜੇ ਪ੍ਰੈਜ਼ੈਂਟਲੀ ਬੱਚੇ ਐਲੀਜੀਬਲ ਹੈ, ਉਹਨਾਂ ਨੂੰ ਤਾਂ ਮੇ ਇਨਟੇਕ ਬਿਲਕੁਲ ਮਿਸ ਨਹੀਂ ਕਰਨਾ ਚਾਹੀਦਾ। ਅਗਰ ਉਹ ਕਰਦੇ ਆ ਤਾਂ ਉਹ ਵੱਡੀ ਗਲਤੀ ਕਰ ਰਹੇ ਆ। ਔਰ ਉਸ ਤੋਂ ਬਾਅਦ ਜਿਹੜਾ ਸਤੰਬਰ ਇਨਟੇਕ ਆ, ਫਿਰ ਉਹ ਇਨਟੇਕ ਵੀ ਵੱਡਾ ਹੈ ਤੇ ਉਹਦੇ 'ਚ ਬੱਚਾ ਵੀ ਬਹੁਤ ਹੋਣਾ ਹੈ, ਕਿਉਂਕਿ ਹੁਣ ਜਿੰਨੇ ਰਿਜ਼ਲਟ ਹੋ ਜਾਣੇ, ਜਿੰਨੇ ਪੇਪਰ ਆ ਜਾਣੇ, ਉਹਨਾਂ ਸਾਰਿਆਂ ਨੇ ਜਾਣਾ। ਸੋ ਕਿਤੇ ਨਾ ਕਿਤੇ ਜਿਹੜਾ ਰਸ਼ ਆ, ਉਹ ਆਉਣ ਵਾਲੇ ਦਿਨਾਂ 'ਚ ਵੱਧ ਜਾਣਾ ਸੈਪਟੈਂਬਰ ਦੇ ਲਈ, ਸੋ ਉਹ ਇਫੈਕਟ ਜ਼ਰੂਰ ਕਰੇਗਾ।
ਸੋ ਜੇ ਮੇ ਇਨਟੇਕ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਛਿਹੱਤਰ ਨੌਂ ਸੌ ਪੈਂਹਠ ਛਿਹੱਤਰ ਨੌਂ ਸੌ ਪੈਂਹਠ ਤੇ ਕਾਲ ਕਰ ਸਕਦੇ ਹੋ ਬ੍ਰੌਡਵੇ ਦੀ ਟੀਮ ਨੂੰ। ਤੇ ਹੋਰ ਕੋਈ ਵੀ ਸਵਾਲ ਹੈ ਤੁਹਾਡਾ Canada ਨੂੰ ਲੈ ਕੇ, ਉਹਦਾ ਜਵਾਬ ਚਾਹੁੰਦੇ ਹੋ ਤਾਂ ਇਸ ਚੈਨਲ ਤੇ ਰੈਗੂਲਰ ਅਪਡੇਟਸ ਸ਼ੇਅਰ ਕਰਦੇ ਰਹਿੰਦੇ ਆ। ਬ੍ਰੌਡਵੇ ਦੇ ਆਫਿਸਿਸ ਨੇ ਪੂਰੇ ਪੰਜਾਬ ਦੇ ਵਿੱਚ, ਆਸ-ਪਾਸ ਦੇ ਬਹੁਤ ਸਾਰੇ ਰੀਜਨਸ ਦੇ ਵਿੱਚ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।